ਉਹਨਾਂ ਗੱਲਾਂ ਦਾ ਕੋਈ ਫਰਕ ਹੀ ਜਿਹੜਾ ਮਹਿਸੂਸ ਨਹੀਂ ਹੋਣਾ। ਤੂੰ ਉਵੇਂ ਜਿਹੜਾ ਮਿੱਠਾ, ਤੂੰ ਉਵੇਂ ਹੀ ਸਹਿਜ ਜਿਹੜਾ ਉਹ ਰਹੇਗਾ। ਸੋ ਮੈਨੂੰ ਲੱਗਦਾ ਕਿ ਆਪਣੇ ਆਪ ਨੂੰ ਜੇ ਖੁਸ਼ ਰੱਖਣਾ ਹੈ ਜ਼ਿੰਦਗੀ ਦੇ ਵਿੱਚ, ਤਾਂ ਇੱਕ ਗੱਲ ਪੱਲੇ ਬੰਨ੍ਹ ਲਓ ਕਿ ਦਿਲ ਨੂੰ ਵੱਡਾ ਕਰ ਲਓ। ਐਵੇਂ ਛੋਟੀਆਂ ਛੋਟੀਆਂ ਗੱਲਾਂ ਤੇ ਫਲਾਣੇ ਨੇ ਮੈਨੂੰ ਐਵੇਂ ਕਹਿਤਾ, ਉਹ ਕਹਿ ਕੇ ਨਿਕਲ ਜਾਂਦਾ ਸੀ, ਕੁੜੀ ਵਾਲੇ ਰਹਿੰਦੇ ਹਾਂ, ਬੀਪੀ ਦੀਆਂ ਗੋਲੀਆਂ ਲਵਾ ਲੈਂਦੇ ਹਾਂ। ਸੋ ਇਹੀ ਅਸਲੀ ਧਰਮ ਹੈ, ਇਹੀ ਮਹਾਂਪੁਰਖ ਸਿਖਾਉਂਦੇ ਆ ਕਿ ਕਿਸੇ ਦਾ ਮਾੜਾ ਨਾ ਕਰੋ, ਦਿਲ ਨੂੰ ਵੱਡਾ ਰੱਖੋ। ਦਿਲ ਨੂੰ ਵੱਡਾ ਰੱਖੋਗੇ, ਉਹ ਕਿਸੇ ਵੀ ਫੀਲਡ ਚੋਂ, ਸਾਡੇ ਰਾਜਨੀਤੀ ਦਾ ਖਾਸ ਕਰਕੇ ਆ, ਜੇ ਦਿਲ ਅਸੀਂ ਛੋਟਾ ਰੱਖੀਏ, ਸੱਤਾ ਦੇ ਵਿੱਚ ਆ, ਸਰਕਾਰ ਆ, ਫਿਰ ਤਾਂ ਅਸੀਂ ਆਈਂ ਲੋਕਾਂ ਦੇ ਪਰਚੇ ਕਰਾਈ ਚੱਲਿਆ ਕਰੀਏ ਵੀ ਇਹਨੇ ਸਾਨੂੰ ਮਾੜਾ ਜਦੋਂ ਐਂ ਕਹਿੰਦਾ ਸੀ ਕੁੱਟਾਂਗੇ। ਦਿਲ ਵੱਡਾ ਰੱਖਣਾ ਮੈਨੂੰ ਲੱਗਦਾ ਕਿ ਕਿਸੇ ਫੀਲਡ 'ਚ ਹੈ, ਕੋਈ ਵੀ ਆਮ ਵਿਅਕਤੀ ਹੈ, ਜੇ ਆਪਦੀ ਜ਼ਿੰਦਗੀ ਤੁਸੀਂ ਚੰਗੀ ਬਤੀਤ ਕਰਨੀ ਹੈ ਤਾਂ ਕ੍ਰੋਧ ਨੂੰ ਮਾਰੋ। ਕ੍ਰੋਧ ਤਾਂ ਹੀ ਮਰੂਗਾ ਜੇ ਦਿਲ ਵੱਡਾ ਰੱਖੋਗੇ। ਕੋਈ ਵੀ ਗੱਲ ਉਹਦੇ ਅੰਦਰ ਜਾਵੇ, ਉੱਥੇ ਹੀ ਸਮਾ ਜਾਵੇ। ਸੋ ਮੈਂ ਇੰਨੇ ਹੀ ਸ਼ਬਦਾਂ ਦੇ ਨਾਲ ਜਿੱਥੇ ਭੂਰੀ ਵਾਲੇ ਸੰਤਾਂ ਨੂੰ ਮੈਂ ਸ਼ਰਧਾ ਦੇ ਫੁੱਲ ਜਿਹੜੇ ਭੇਟ ਕਰਦਾ, ਉੱਥੇ ਹੀ ਸਵਾਮੀ ਰਾਮ ਜੀ ਨੇ ਕਿਉਂਕਿ ਜਿਹੜਾ ਜ਼ਿਕਰ ਕੀਤਾ ਸੜਕ ਦਾ ਜਾਂ ਜਿਹੜੇ ਹੋਰ ਵੀ ਵਿਕਾਸ ਕਾਰਜਾਂ ਦਾ, ਇਸ ਸਥਾਨ ਦੀ ਕਿਰਪਾ ਦੇ ਨਾਲ, ਸਵਾਮੀ ਜੀ ਦੀ ਕਿਰਪਾ ਦੇ ਨਾਲ, ਕਿਉਂਕਿ ਮੈਂ ਆਪਣੇ ਮੂੰਹੋਂ ਗੱਲ ਚੰਗਾ ਕਰਦਾ ਨਹੀਂ ਲੱਗਦਾ, ਸਾਰੇ ਪਿੰਡ ਵਾਸੀਆਂ ਨੂੰ ਪਤਾ ਹੈ ਕਿ ਕਰੋੜਾਂ ਰੁਪਈਆ ਸਰਕਾਰ ਤੋਂ ਮੈਂ ਇਸ ਪਿੰਡ ਦੇ ਵਿਕਾਸ ਲਈ ਲੈ ਕੇ ਆਂਦਾ। ਤੇ ਸਵਾਮੀ ਜੀ ਹੁਣ ਵੀ ਤੁਹਾਡੀ ਕਿਰਪਾ ਦੇ ਨਾਲ ਇਕੱਲੇ ਪਿੰਡ ਲਈ ਨਹੀਂ, ਬਰਨਾਲੇ ਜ਼ਿਲ੍ਹੇ ਲਈ, ਇਹ ਅੱਜ ਤੱਕ ਪੰਜਾਬ ਦੇ ਇਤਿਹਾਸ 'ਚ ਨਹੀਂ ਹੋਇਆ ਹੋਣਾ ਕਿ ਇੱਕੋ ਝਟਕੇ 'ਚ ਮੈਂ ਕੇਵਲ ਸੜਕਾਂ ਲਈ ਤੁਹਾਡੀ ਕਿਰਪਾ ਦੇ ਨਾਲ ਦੋ ਸੌ ਕਰੋੜ ਰੁਪਈਆ ਜਿਹੜਾ ਪਾਸ ਕਰਵਾਇਆ, ਜਿਹਦੇ 'ਚ ਲਗਭਗ ਜਿਹੜੀਆਂ ਤੁਸੀਂ ਸੜਕਾਂ ਦਾ ਜ਼ਿਕਰ ਕੀਤਾ ਕਿ ਚੌੜੀਆਂ ਹੋ ਰਹੀਆਂ, ਉਹ ਵੀ ਸਾਰੀਆਂ ਚੌੜੀਆਂ ਕਰਵਾ ਰਹੇ ਹਾਂ। ਤੇ ਜਿਹੜੀਆਂ ਸੜਕਾਂ ਅੱਜ ਤੱਕ ਕੱਚੀਆਂ ਨੇ, ਜਿਹੜੇ ਕਈ ਦੋ ਪਿੰਡਾਂ ਨੂੰ ਜੋੜਦੀਆਂ, ਕਈ ਧਾਰਮਿਕ ਸਥਾਨਾਂ ਨੂੰ ਜੋੜਦੀਆਂ ਪਿੰਡਾਂ ਦੇ ਨਾਲ, ਉਹ ਵੀ ਬਰਨਾਲੇ ਦੀਆਂ ਸੌ ਪਰਸੈਂਟ ਸੜਕਾਂ ਨੇ ਜਿਹੜੀਆਂ ਅਸੀਂ ਪੱਕੀਆਂ ਨੇ ਜਿਹੜੀਆਂ ਉਹ ਕਰਵਾ ਰਹੇ ਹਾਂ। ਤੇ ਇੱਥੇ ਵੀ ਕਿਉਂਕਿ ਦੋ ਸੌ ਕਰੋੜ ਦਾ ਕੰਮ ਹੈ, ਉਹਦੇ ਵਿੱਚ ਮੈਂ ਕਿਉਂਕਿ ਮੈਨੂੰ ਹੁਕਮ ਕੀਤਾ, ਮੈਂ ਇਹ ਵਾਅਦਾ ਕਰਕੇ ਚੱਲਿਆ ਕਿ ਬੜੀ ਜਲਦੀ ਜਦੋਂ ਇਹਨਾਂ ਸੜਕਾਂ ਦਾ ਕੰਮ ਸ਼ੁਰੂ ਹੋਣਾ ਕਿ ਤੁਸੀਂ ਜਗ੍ਹਾ ਸਾਈਡ ਤੇ ਦੇ ਦਿਓ, ਜਿਹੜੀ ਇਸ ਸਥਾਨ ਵਾਲੀ ਸੜਕ ਹੈ ਉਹਨੂੰ ਵੀ ਜਿਹੜਾ ਸੀ ਡਬਲ ਆਉਣ ਵਾਲੇ ਸਮਾਗਮ ਤੋਂ ਪਹਿਲਾਂ ਜਿਹੜਾ ਸੀ ਉਹ ਕਰਵਾ ਕੇ ਦੇਵਾਂਗੇ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਜਿੱਥੇ ਸ਼ਰਧਾ ਦੇ ਫੁੱਲ ਭੇਟ ਕਰਦਾ ਸੰਤਾਂ ਨੂੰ, ਉੱਥੇ ਮੈਂ ਸਵਾਮੀ ਅੰਮ੍ਰਿਤਾਨੰਦ ਜੀ ਦਾ, ਸਵਾਮੀ ਰਾਮ ਜੀ ਦਾ, ਜਿੰਨੇ ਵੀ ਮਹਾਂਪੁਰਸ਼ ਇੱਥੇ ਪਹੁੰਚੇ ਹੋਏ ਆ, ਮੈਂ ਉਹਨਾਂ ਦੇ ਵੀ ਚਰਨਾਂ 'ਚ ਆਪਣੀ ਹਾਜ਼ਰੀ ਲਵਾਉਣਾ, ਸਾਰੀ ਸੰਗਤ ਦੇ ਚਰਨਾਂ 'ਚ ਹਾਜ਼ਰੀ ਲਵਾਉਣਾ। ਸਤਿ ਸਾਹਿਬ।